ਸਾਡੀਆਂ ਬਾਬਾ ਜੀ ਨੇ ਬਹੁਤ ਆਸਾਂ ਮੁਰਾਦਾਂ ਪੂਰੀਆਂ ਕੀਤੀਆਂ ਵਾਹਿਗੁਰੂ ਜੀ। ਇੰਨਾ ਕੁਛ ਦਿੱਤਾ ਕਿ ਅਸੀਂ ਕਹਿ ਨਹੀਂ ਸਕਦੇ ਕੁਛ ਸੰਗਤ ਜੀ। ਜੋ ਵੀ ਮੰਗਿਆ ਵਾਹਿਗੁਰੂ ਨੇ ਅੱਖਾਂ ਮੀਟ ਕੇ ਸਾਨੂੰ ਦਿੱਤਾ ਵਾਹਿਗੁਰੂ ਜੀ। ਬਾਬਾ ਜੀ ਦੀ ਬੜੀ ਮਿਹਰ, ਬੜੀ ਕਿਰਪਾ ਘਰ ਬਾਰ ਤੇ ਪਰਿਵਾਰ ਤੇ ਵਾਹਿਗੁਰੂ ਜੀ। ਉਹਨੇ ਇੰਨਾ ਕੁਛ ਦਿੱਤਾ ਨਾ ਕਿ ਬੱਚਿਆਂ ਨੂੰ ਸਰਕਾਰੀ ਨੌਕਰੀਆਂ ਤੱਕ, ਵੱਡੇ ਵੱਡੇ ਅਫਸਰ ਬਣਾ ਦਿੱਤਾ ਵਾਹਿਗੁਰੂ ਜੀ। ਇਹ ਕੁਛ ਅਸੀਂ ਮੰਗਿਆ ਵੀ ਨਹੀਂ, ਸੁਪਨਾ ਵੀ ਨਹੀਂ ਵੇਖਿਆ ਜੋ ਸਾਨੂੰ ਬਾਬਾ ਜੀ ਨੇ ਦਿੱਤਾ ਵਾਹਿਗੁਰੂ ਜੀ। ਧੰਨ Baba Deep Singh ਜੀ ਨੇ, ਧੰਨ Baba Deep Singh ਜੀ ਨੇ।
ਕਿਸੇ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ, ਕਿਸੇ ਨੂੰ ਦੁੱਖ ਤਕਲੀਫ ਹੁੰਦੀ, ਹਰ ਕੋਈ ਲਾਉਂਦਾ ਤੇ ਆਪਣੀ ਆਸ ਮੁਰਾਦ ਪੂਰੀ ਹੁੰਦਾ, ਦੁੱਖ ਦੂਰ ਹੋ ਜਾਂਦੇ ਸਭ ਦੇ ਵਾਹਿਗੁਰੂ ਜੀ।
ਆਪਣੇ ਜੀਵਨ ਦੇ ਵਿੱਚ ਜੋ ਉਸ ਪਰਮਾਤਮਾ ਨੇ ਤੁਹਾਡੀ ਆਸ ਪੂਰੀ ਕੀਤੀ ਹੋਵੇ ਤੇ ਵਿਸ਼ਵਾਸ ਬਣੇ।
ਬਾਬਾ ਜੀ, ਸਾਡਾ ਬਾਹਰ ਦਾ ਕੰਮ ਨਹੀਂ ਬਣਦਾ ਸੀ ਮੇਰੇ ਹਸਬੈਂਡ ਦਾ, ਇੱਥੋਂ ਆ ਕੇ ਸੇਵਾ ਕਰਕੇ ਬਾਬਾ ਜੀ ਬਾਹਰ ਦੇ ਕੰਮ ਬਣੇ ਸਾਡੇ। ਬਾਬਾ ਜੀ, ਬਾਬਾ ਜੀ ਦਾ ਜਿੰਨਾ ਸ਼ੁਕਰਾਨਾ ਕਰਾਂ ਮੈਂ ਓਨਾ ਹੀ ਥੋੜ੍ਹਾ, ਜਿੰਨਾ ਸ਼ੁਕਰਾਨਾ ਕਰਾਂ ਮੈਂ ਓਨਾ ਹੀ ਥੋੜ੍ਹਾ ਬਾਬਾ ਜੀ।
ਜਿੰਨੇ ਵੀ ਆਉਂਦੇ ਨੇ, ਪੇਸ਼ੈਂਟ ਆਉਂਦੇ ਨੇ, ਕਾਫੀ ਫੋਰਨ ਤੋਂ ਆ ਰਹੇ ਨੇ, ਠੀਕ ਆ ਜੀ। ਉਹ ਸਾਰੇ ਆਣ ਕੇ ਤੇ ਇੱਥੋਂ ਪ੍ਰਸ਼ਾਦ ਲੈ ਕੇ ਜਾਂਦੇ ਨੇ, ਸਾਰਿਆਂ ਦੀ ਮੁਰਾਦਾਂ ਪੂਰੀਆਂ ਹੁੰਦੀਆਂ। ਕਿ ਇੱਥੋਂ ਤੱਕ ਵੀ ਡਾਕਟਰ ਹੈਰਾਨ ਹੋ ਗਏ ਨੇ, ਵੀ ਡਾਕਟਰ ਵੀ ਹੈਰਾਨ ਹੋ ਗਏ ਨੇ ਵੀ ਇਹ ਜੋਤ ਦੇ ਘਿਓ ਦੇ ਵਿੱਚ ਕੀ ਆਪਣਾ ਸ਼ਕਤੀ ਵਰਤਦੀ ਆ। ਠੀਕ ਆ ਜੀ, ਪੇਸ਼ੈਂਟ ਲਾਉਂਦੇ ਨੇ ਪ੍ਰਸ਼ਾਦ, ਠੀਕ ਹੋਈ ਜਾਂਦੇ ਨੇ।
ਤੁਸੀਂ ਦੇਖ ਸਕਦੇ ਹੋ ਕਿ ਹਰ ਇੱਕ ਦੇ ਮੁਖ ਤੋਂ ਸੁਖਮਨੀ ਸਾਹਿਬ ਜੀ ਦੇ ਪਾਠ ਕੀਤੇ ਜਾ ਰਹੇ ਨੇ, ਅਸ਼ਟਪਦੀਆਂ ਪੜ੍ਹੀਆਂ ਜਾ ਰਹੀਆਂ ਨੇ, ਗੁਰਬਾਣੀ ਪੜ੍ਹੀ ਜਾ ਰਹੀ ਹੈ। ਇਹ ਮਨਮੋਹਕ ਜਿਹੜਾ ਕਿ ਉਸ ਪਰਮਾਤਮਾ ਨਾਲ ਜੋੜਨ ਵਾਲਾ ਦ੍ਰਿਸ਼ ਹੈ।
25-30 ਸਾਲ ਮੈਨੂੰ ਚੁਪਹਿਰਾ ਕੱਟਦਿਆਂ ਹੋ ਗਏ ਆ ਜੀ। ਸਾਰੇ ਸੰਗੀ ਜਿੰਨੇ ਵੀਰ ਸਾਡੇ ਲੱਗੇ ਨੇ, ਸਾਰਿਆਂ ਨੂੰ ਕੋਈ ਨੂੰ 10 ਸਾਲ ਹੋ ਗਏ, ਕਿਸੇ ਨੂੰ 12 ਸਾਲ ਹੋ ਗਏ ਨੇ, ਠੀਕ ਆ ਜੀ। ਸਾਰਿਆਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ, ਬਾਬਾ ਜੀ ਨੇ ਸਭ ਕੁਝ ਦੇ ਦਿੱਤਾ।
ਬੜੀ ਦੁਨੀਆ ਦੇ ਦੁੱਖ ਦੂਰ ਹੋਏ, ਸਭ ਕੁਝ ਦਿੱਤਾ ਬਾਬਾ ਜੀ ਨੇ। ਮੈਂ ਤੇ ਆਪਣੀ ਜ਼ਿੰਦਗੀ ਵਿੱਚ ਬਹੁਤ ਇਕੱਲੀ ਸੀ ਤੇ ਮੈਨੂੰ ਬਾਬਾ ਜੀ ਨੇ ਇਸ ਮੁਕਾਮ ਤੇ ਖੜਾ ਕੀਤਾ ਜਿੱਥੋਂ ਤੱਕ ਕਿ ਮੈਂ ਸੋਚਿਆ ਵੀ ਨਹੀਂ ਸੀ।
ਧੰਨ ਧੰਨ Baba Deep Singh ਜੀ ਤੋਂ ਖੁਸ਼ੀਆਂ ਪ੍ਰਾਪਤ ਕਰਨ ਦੇ ਲਈ ਲੱਖਾਂ ਦੀ ਗਿਣਤੀ ਵਿੱਚ ਹਰ ਐਤਵਾਰ ਨੂੰ ਸੰਗਤ ਚੁਪਹਿਰਾ ਜਾਪ ਕਰਨ ਲਈ ਸ਼ਹੀਦਗੰਜ ਗੁਰਦੁਆਰਾ ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ ਆਉਂਦੀ ਹੈ। ਸੋ ਅੱਜ ਤੁਹਾਨੂੰ ਉਸ ਅਸਥਾਨ ਤੇ ਲੈ ਕੇ ਆਏ ਹਾਂ, ਪਵਿੱਤਰ ਅਸਥਾਨ ਤੇ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਸ਼ਰਧਾ ਭਾਵਨਾ ਦੇ ਨਾਲ ਇੱਕ ਮਨ ਇੱਕ ਚਿੱਤ ਹੋ ਕੇ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਕੀਤੇ ਜਾ ਰਹੇ ਨੇ, ਚੁਪਹਿਰਾ ਜਾਪ ਕੀਤਾ ਜਾ ਰਿਹਾ। ਸੋ ਤੁਸੀਂ ਦੇਖ ਸਕਦੇ ਹੋ ਸੰਗਤਾਂ ਕਿੰਨੀ ਭਾਵਨਾ ਦੇ ਨਾਲ ਪਾਠ ਕਰ ਰਹੀਆਂ ਨੇ, ਉਸ ਪਰਮਾਤਮਾ ਦਾ ਨਾਮ ਜਪ ਰਹੀਆਂ ਨੇ, ਗੁਰਬਾਣੀ ਪੜ੍ਹ ਰਹੀਆਂ ਨੇ। ਸੰਗਤ ਬੜੇ ਹੀ ਆਰਾਮ ਦੇ ਨਾਲ ਇਸ ਅਸਥਾਨ ਤੇ ਚੁਪਹਿਰਾ ਜਾਪ ਦੇ ਵਿੱਚ ਗੁਰਬਾਣੀ ਪੜ੍ਹਦੀ ਹੈ, ਗੁਰਬਾਣੀ ਸਰਵਣ ਕਰਦੀ ਹੈ। ਸੋ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਹਰ ਐਤਵਾਰ ਨੂੰ ਚੁਪਹਿਰੇ ਜਾਪ ਕਰਨ ਲਈ ਪਹੁੰਚਦੀਆਂ ਨੇ। ਜੇ ਤੁਹਾਨੂੰ ਦਿਖਾਈਏ ਤਾਂ ਬਹੁਤ ਵੱਡਾ ਵਿਲੱਖਣ ਇਕੱਠ, ਜਿੱਧਰ ਵੀ ਅਸੀਂ ਤੁਹਾਨੂੰ ਕੈਮਰਾ ਸਕਰੀਨ ਤੇ ਦਿਖਾਵਾਂਗੇ, ਚਾਰੇ ਪਾਸੇ ਸੰਗਤ ਹੀ ਸੰਗਤ ਨਜ਼ਰ ਆਏਗੀ, ਕਿਉਂਕਿ ਧੰਨ ਧੰਨ Baba Deep Singh ਜੀ ਆਪਣੇ ਸੇਵਕਾਂ ਤੇ ਅਪਾਰ ਕਿਰਪਾ ਕਰਦੇ ਨੇ, ਖੁਸ਼ੀਆਂ ਉਹਨਾਂ ਦੇ ਝੋਲੀਆਂ ਜਿਹੜੀ ਕਿ ਖੁਸ਼ੀਆਂ ਨਾਲ ਭਰਦੇ ਨੇ। ਸੋ ਆਪਣੀਆਂ ਮਨੋਕਾਮਨਾਵਾਂ ਦੇ ਪੂਰੀਆਂ ਕਰਨ ਲਈ ਭਲੇ ਦੀ ਅਰਦਾਸ ਕਰਨ ਦੇ ਲਈ ਸੰਗਤਾਂ ਦੇ ਵੱਲੋਂ ਸੇਵਾ ਕੀਤੀ ਜਾਂਦੀ ਹੈ। ਹਰ ਐਤਵਾਰ ਨੂੰ ਚੁਪਹਿਰਾ ਜਾਪ ਦੇ ਵਿੱਚ ਸੰਗਤਾਂ ਹਾਜ਼ਰੀ ਭਰਨ ਲਈ, ਪਾਠ ਸਰਵਣ ਕਰਨ ਦੇ ਲਈ, ਬਾਣੀ ਪੜ੍ਹਨ ਦੇ ਲਈ ਹਰ ਐਤਵਾਰ ਨੂੰ ਸੰਗਤ ਇੱਥੇ ਪਹੁੰਚਦੀ ਹੈ। ਸੋ ਵਿਲੱਖਣ ਇਕੱਠ, ਆਸਥਾ ਦਾ ਪ੍ਰਤੀਕ, ਸੰਗਤ ਸੇਵਾ ਕਰਦੀ ਹੋਈ, ਬਾਣੀ ਪੜ੍ਹਦੀ ਹੋਈ, ਇੱਕ ਇਹ ਜਿਹੜਾ ਸਮਾਂ ਹੈ, ਇਹ ਦ੍ਰਿਸ਼ ਹੈ, ਇਹ ਵੇਖਣ ਯੋਗ ਹੈ, ਕਿਉਂਕਿ ਇਸ ਤਰ੍ਹਾਂ ਦਾ ਦ੍ਰਿਸ਼ ਤੁਸੀਂ ਕਿਤੇ ਵੀ ਨਹੀਂ ਵੇਖ ਸਕਦੇ। ਉਸ ਪਰਮਾਤਮਾ ਨਾਲ ਲਿਵ ਜੁੜੀ ਹੋਈ ਸੰਗਤ ਦੀ ਇੱਕ ਮਨ ਇੱਕ ਚਿੱਤ ਹੋ ਕੇ ਬਾਣੀ ਪੜ੍ਹੀ ਜਾ ਰਹੀ ਹੈ। ਕੋਈ ਵੀ ਐਸੀ ਰੂਹ ਇਸ ਅਸਥਾਨ ਤੇ ਨਹੀਂ ਜਿਸ ਦੇ ਮੁਖੋਂ ਸੁਖਮਨੀ ਸਾਹਿਬ ਦਾ ਪਾਠ ਜਿਹੜਾ ਕਿ ਨਹੀਂ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਹਰ ਇੱਕ ਦੇ ਮੁਖ ਤੋਂ ਸੁਖਮਨੀ ਸਾਹਿਬ ਜੀ ਦੇ ਪਾਠ ਕੀਤੇ ਜਾ ਰਹੇ ਨੇ, ਅਸ਼ਟਪਦੀਆਂ ਪੜ੍ਹੀਆਂ ਜਾ ਰਹੀਆਂ ਨੇ, ਗੁਰਬਾਣੀ ਪੜ੍ਹੀ ਜਾ ਰਹੀ ਹੈ। ਸੋ ਬੜਾ ਹੀ ਇਹ ਮਨਮੋਹਕ ਜਿਹੜਾ ਕਿ ਉਸ ਪਰਮਾਤਮਾ ਨਾਲ ਜੋੜਨ ਵਾਲਾ ਦ੍ਰਿਸ਼ ਹੈ। ਤੁਸੀਂ ਵੀ ਸਕਰੀਨ ਤੇ ਬੈਠ ਕੇ ਦੇਖ ਸਕਦੇ ਹੋ ਕਿ ਤੁਹਾਡਾ ਮਨ ਵੀ ਉਸ ਪਰਮਾਤਮਾ ਦੇ ਨਾਲ ਲੱਗ ਜਾਵੇਗਾ। ਤੁਸੀਂ ਵੀ ਘਰ ਬੈਠ ਕੇ ਸੁਖਮਨੀ ਸਾਹਿਬ ਦਾ ਪਾਠ ਕਰੋਗੇ ਜਦੋਂ ਇਸ ਦ੍ਰਿਸ਼ ਨੂੰ ਵੇਖੋਗੇ, ਕਿਉਂਕਿ ਧੰਨ ਧੰਨ Baba Deep Singh ਜੀ ਦੇ ਅਸਥਾਨ ਤੇ ਆ ਕੇ ਅਨੇਕਾਂ ਹੀ ਖੁਸ਼ੀਆਂ ਪ੍ਰਾਪਤ ਹੁੰਦੀਆਂ ਨੇ, ਜੀਵਨ ਸਫਲ ਹੁੰਦਾ। ਸੋ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਸੰਗਤਾਂ ਇੱਥੇ ਪਹੁੰਚੀਆਂ ਨੇ। ਸੋ ਤੁਹਾਨੂੰ ਅੱਜ ਇੱਕ ਦਿਖਾਵਾਂਗੇ ਕਿ ਇੱਥੇ ਜਦੋਂ ਵੀ ਸੰਗਤ ਆਉਂਦੀ ਹੈ ਤਾਂ ਆਪਣੇ ਨਾਲ ਘਿਓ ਲੈ ਕੇ ਆਉਂਦੀ ਹੈ, ਜਿੱਥੇ ਕਿ ਦੇਸੀ ਘਿਓ ਦੇ ਨਾਲ ਜੋਤ ਜਗਾਈ ਜਾਂਦੀ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਸੰਗਤਾਂ ਦੇਸੀ ਘਿਓ ਲੈ ਦੀਆਂ ਜਿਹੜੀਆਂ ਛੋਟੀ ਛੋਟੀਆਂ ਸ਼ੀਸ਼ੀਆਂ, ਜਿੰਨਾ ਵੀ ਕਿ ਜਿਸ ਨੂੰ ਚੰਗਾ ਲੱਗਦਾ, ਸੇਵਾ ਲੱਗਦੀ ਹੈ, ਉਹ ਆਪਣੀ ਸੇਵਾ ਇਸ ਦੇ ਵਿੱਚ ਪਾਉਂਦਾ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਸੇਵਾਦਾਰ ਲੱਗੇ ਹੋਏ ਨੇ, ਸੇਵਾਦਾਰਾਂ ਵੱਲੋਂ ਘਿਓ ਜਿਹੜੀ ਕਿ ਘਿਓ ਦੀ ਸੇਵਾ ਜਿਹੜੀ ਕਿ ਲੈ ਕੇ ਆਉਂਦੇ ਨੇ, ਉਸ ਘਿਓ ਨੂੰ ਜੋਤ ਦੇ ਵਿੱਚ ਪਾਇਆ ਜਾਂਦਾ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਸੰਗਤ ਨੂੰ ਵੀ ਪ੍ਰਸ਼ਾਦ ਦੇ ਰੂਪ ਵਿੱਚ ਦੇਸੀ ਘਿਓ ਦਿੱਤਾ ਜਾਂਦਾ ਹੈ, ਛੋਟੀ ਛੋਟੀਆਂ ਥੈਲੀਆਂ ਦੇ ਵਿੱਚ ਇਹ ਦਿੱਤਾ ਜਾਂਦਾ ਹੈ। ਸੋ ਗੱਲਬਾਤ ਕਰਾਂਗੇ ਸੰਗਤ ਦੇ ਨਾਲ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਸੰਗਤ ਜੀ, ਤੁਸੀਂ ਇੱਥੇ ਸੇਵਾ ਕਰਦੇ ਹੋ ਜੋਤ ਦੀ, ਤਾਂ ਬੜਾ ਮਨਮੋਹਕ ਦ੍ਰਿਸ਼ ਹੈ। ਸਭ ਤੋਂ ਪਹਿਲਾਂ ਤਾਂ ਜਿਹੜੇ ਗੁਰਬਾਣੀ ਪਾਠ ਸਰਵਣ ਕਰ ਰਹੀਆਂ ਨੇ, ਬਾਣੀ ਪੜ੍ਹ ਰਹੀਆਂ ਨੇ ਸੰਗਤਾਂ, ਸੋ ਕੀ ਕਹਿਣਾ ਚਾਹੋਗੇ, ਕਿਉਂਕਿ ਜੋਤ ਦੇ ਲਈ ਇੱਥੇ ਦੇਸੀ ਘਿਓ ਵੀ ਸੰਗਤ ਚੜਾਉਂਦੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਸਾਧ ਸੰਗਤ ਪਿਆਰੀ ਜੀ। ਇੱਥੇ ਬਾਬਾ ਦੀਪ ਸਿੰਘ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਜਿਹੜੇ ਮੈਂਬਰ ਸਾਡੇ ਇੰਚਾਰਜ ਸਾਹਿਬ, ਮੈਨੇਜਰ ਸਾਹਿਬ ਦਾ ਪ੍ਰਬੰਧ ਜਿਹੜਾ ਹੈ ਸ਼ੁੱਕਰਵਾਰ ਤੋਂ ਹੀ ਸਟਾਰਟ ਹੋ ਜਾਂਦਾ ਹੈ ਤੇ ਐਤਵਾਰ ਵਾਲੇ ਦਿਨ Chupehra Sahib ਕੱਟਿਆ ਜਾਂਦਾ ਹੈ। ਤੇ ਮਤਲਬ ਕਿ ਬਹੁਤ ਮਤਲਬ ਕਿ ਕਮੇਟੀ ਵੱਲੋਂ ਉਹਨਾਂ ਨੇ ਬਹੁਤ ਪ੍ਰਬੰਧ ਕੀਤਾ ਹੁੰਦਾ ਗੁਰਦੁਆਰੇ ਵਾਸਤੇ। ਜਿਹੜਾ ਦੇਖਿਆ ਜਾਵੇ ਤੇ ਬਾਬਾ ਜੀ ਦੀ ਕਿਰਪਾ ਨਾਲ ਬਹੁਤ ਕਿਰਪਾ ਹੈਗੀ ਆ। ਤੇ ਜੋਤ ਦਾ ਘਿਓ ਜਿਹੜਾ ਮਤਲਬ ਕਿ ਜੇ ਕਿਸੇ ਨੂੰ ਦੁੱਖ ਤਕਲੀਫ ਆ ਤੇ ਉਹਦਾ ਘਿਓ ਜਦੋਂ ਅਸੀਂ ਆਪਣੇ ਆਪਣੇ ਸਰੀਰ ਜੇ ਕਿਤੇ ਕਿ ਕੋਈ ਵੀ ਬਿਮਾਰੀ ਆ, ਬੜੀ ਦੁਨੀਆ ਦੇ ਦੁੱਖ ਦੂਰ ਹੋਏ, ਸਭ ਕੁਝ ਦਿੱਤਾ ਬਾਬਾ ਜੀ ਨੇ। ਮੈਂ ਤੇ ਆਪਣੀ ਜ਼ਿੰਦਗੀ ਵਿੱਚ ਬਹੁਤ ਇਕੱਲੀ ਸੀ ਤੇ ਮੈਨੂੰ ਬਾਬਾ ਜੀ ਨੇ ਇਸ ਮੁਕਾਮ ਤੇ ਖੜਾ ਕੀਤਾ ਜਿੱਥੋਂ ਤੱਕ ਕਿ ਮੈਂ ਸੋਚਿਆ ਵੀ ਨਹੀਂ ਸੀ। ਤੇ ਮੈਨੂੰ ਬਾਬਾ ਜੀ ਨੇ ਆਪਣੇ, ਮਤਲਬ ਕਿ ਮੈਨੂੰ ਬਹੁਤ ਦੁੱਖ ਨੇ ਤੇ ਮੈਂ ਬਹੁਤ ਜ਼ਿੰਦਗੀ ਦੇ ਵਿੱਚ ਸਟਰਗਲ ਕੀਤਾ ਤੇ ਜਿੱਥੋਂ ਤੱਕ ਕਿ ਬਾਬਾ ਜੀ ਦੀ ਕਿਰਪਾ ਨਾਲ ਬਹੁਤ ਕੁਛ ਆ ਤੇ ਮੈਨੂੰ ਬਾਬਾ ਜੀ ਨੇ ਬਹੁਤ ਕੁਛ ਦਿੱਤਾ। ਤੇ ਬਾਬਾ, ਵਾਹਿਗੁਰੂ ਜੀ ਕਾ ਖਾਲਸਾ ਫਤਿਹ। ਇਹਨਾਂ ਨਾਲ ਗੱਲ ਕਰ ਲਓ ਦੀ।
ਠੀਕ ਹੈ ਜੀ, ਹੋਰ ਵੀ ਸੰਗਤ ਇੱਥੇ ਆਈ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਜਿਹੜੀ ਕਿ ਸੰਗਤ ਜਿਹੜੀ ਕਿ ਜਿਨ੍ਹਾਂ ਦੀਆਂ ਮਨੋਕਾਮਨਾਵਾਂ ਜਿਹੜੇ ਕਿ ਇੱਥੇ ਪੂਰੀਆਂ ਹੁੰਦੀਆਂ ਨੇ। ਸੋ ਸੰਗਤ ਇੱਥੇ ਪਹੁੰਚੀ ਹੋਈ ਹੈ, ਗੱਲਬਾਤ ਕਰਾਂਗੇ ਸੰਗਤ ਦੇ ਨਾਲ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕੀਤੀ ਜਾ ਰਹੀ ਹੈ। ਛੋਟੇ ਛੋਟੇ ਜਿਹੜੇ ਕਿ ਡੱਬੀਆਂ ਦੇ ਵਿੱਚ ਦੇਸੀ ਘਿਓ ਲਿਆ ਜਾਂਦਾ ਹੈ, ਸੋ ਜੋਤ ਦੇ ਵਿੱਚ ਪਾਉਣ ਦੇ ਲਈ ਸੋ ਸੰਗਤਾਂ ਇੱਥੇ ਪਹੁੰਚੀਆਂ ਨੇ। ਸੋ ਸੰਗਤ ਇੱਥੇ ਮੌਜੂਦ, ਉਹਨਾਂ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਜੋਤ ਦੇ ਵੇਲੇ ਤੁਸੀਂ ਸੇਵਾ ਕਰ ਰਹੇ ਹੋ ਤੇ ਜੋਤ ਜਿਹੜੀ ਕਿ ਜਗਾਉਣ ਲਈ ਦੇਸੀ ਘਿਓ ਜਿਹੜੇ ਕਿ ਲੋਕ ਸੰਗਤ ਲੈ ਕੇ ਆਉਂਦੀ ਆ, ਕੀ ਕਹਿਣਾ ਚਾਹੋਗੇ, ਕਿੰਨੀਆਂ ਕੁ ਮਨੋਕਾਮਨਾਵਾਂ ਇੱਥੇ ਪੂਰੀਆਂ?
ਹਰ ਕਿਸੇ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ, ਕਿਸੇ ਨੂੰ ਦੁੱਖ ਤਕਲੀਫ ਹੁੰਦੀ, ਹਰ ਕੋਈ ਲਾਉਂਦਾ ਤੇ ਆਪਣੀ ਆਸ ਮੁਰਾਦ ਪੂਰੀ ਹੁੰਦਾ, ਦੁੱਖ ਦੂਰ ਹੋ ਜਾਂਦੇ ਸਭ ਦੇ ਵਾਹਿਗੁਰੂ ਜੀ।
ਸੰਗਤ ਦੀ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ, ਘਿਓ ਲੈ ਕੇ ਜਾਂਦੇ, ਇਹ ਘਿਓ ਨੂੰ ਕਿਵੇਂ ਦਿੰਦੇ ਹੋ ਤੁਸੀਂ? ਕਿੰਨੇ ਕਿੰਨੇ ਜਿਵੇਂ ਕਿ ਛੋਟੇ ਛੋਟੇ ਗੱਠੀਆਂ ਬਣਾ ਕੇ ਦਿੰਦੇ ਹੋ ਲਿਫਾਫਿਆਂ ਵਿੱਚ ਪਾ ਕੇ?
ਭਾਈ ਹਲ ਥੋੜ੍ਹਾ ਥੋੜ੍ਹਾ ਪ੍ਰਸ਼ਾਦ ਸਭ ਨੂੰ ਦੇਈਦਾ, ਸਾਰੇ ਆਪਣੇ ਲਾਉਂਦੇ, ਜਿੱਥੇ ਜਿੱਥੇ ਕਿਸੇ ਨੂੰ ਦੁੱਖ ਹੋਵੇ ਹਰ ਕਿਸੇ ਦਾ ਦੁੱਖ ਕੱਟਿਆ ਜਾਂਦਾ ਵਾਹਿਗੁਰੂ ਜੀ। ਸਾਨੂੰ ਆਪ ਬੜਾ ਕੁਛ ਬਾਬਾ ਜੀ ਨੇ ਦਿੱਤਾ। ਬਾਬਾ ਜੀ ਦੇ ਘਰ ਆਉਂਦੇ ਸੇਵਾ ਕਰਦੇ, ਬਾਬਾ ਜੀ ਨੇ ਇੰਨਾ ਕੁਛ ਦਿੱਤਾ ਸੀ ਨਾ, ਕੱਖਾਂ ਲੱਖਾਂ ਤੋਂ ਕੱਖਾਂ ਕੱਖ ਕਰਤਾ ਬਾਬਾ ਜੀ ਨੇ, ਇੰਨਾ ਕੁਛ ਦੇ ਦਿੱਤਾ ਬਾਬਾ ਜੀ ਨੇ, ਦੱਸ ਹੀ ਨਹੀਂ ਸਕਦੇ ਵਾਹਿਗੁਰੂ ਜੀ ਜਿੰਨਾ ਸ਼ੁਕਰ।
ਕੋਈ ਆਪਣੇ ਜੀਵਨ ਦੇ ਵਿੱਚ ਜੋ ਉਸ ਪਰਮਾਤਮਾ ਨੇ ਤੁਹਾਡੀ ਆਸ ਪੂਰੀ ਕੀਤੀ ਹੋਵੇ ਤੇ ਵਿਸ਼ਵਾਸ ਬਣਿਆ?
ਬਾਬਾ ਜੀ ਸਾਡਾ ਬਾਹਰ ਦਾ ਕੰਮ ਨਹੀਂ ਬਣਦਾ ਸੀ ਮੇਰੇ ਹਸਬੈਂਡ ਦਾ, ਇੱਥੋਂ ਆ ਕੇ ਸੇਵਾ ਕਰਕੇ ਬਾਬਾ ਜੀ ਬਾਹਰ ਦੇ ਕੰਮ ਬਣੇ ਸਾਡੇ। ਬਾਬਾ ਜੀ ਦਾ ਜਿੰਨਾ ਸ਼ੁਕਰਾਨਾ ਕਰਾਂ ਮੈਂ ਓਨਾ ਹੀ ਥੋੜ੍ਹਾ, ਜਿੰਨਾ ਸ਼ੁਕਰਾਨਾ ਕਰਾਂ ਮੈਂ ਓਨਾ ਹੀ ਥੋੜ੍ਹਾ ਬਾਬਾ ਜੀ।
ਹੋਰ ਵੀ ਸੰਗਤ,
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਸਾਡੀਆਂ ਬਾਬਾ ਜੀ ਨੇ ਬਹੁਤ ਆਸਾਂ ਮੁਰਾਦਾਂ ਪੂਰੀਆਂ ਕੀਤੀਆਂ ਵਾਹਿਗੁਰੂ ਜੀ। ਇੰਨਾ ਕੁਛ ਦਿੱਤਾ ਕਿ ਅਸੀਂ ਕਹਿ ਨਹੀਂ ਸਕਦੇ ਕੁਛ ਸੰਗਤ ਜੀ। ਜੋ ਵੀ ਮੰਗਿਆ ਵਾਹਿਗੁਰੂ ਨੇ ਅੱਖਾਂ ਮੀਟ ਕੇ ਸਾਨੂੰ ਦਿੱਤਾ ਵਾਹਿਗੁਰੂ ਜੀ। ਬਾਬਾ ਜੀ ਦੀ ਬੜੀ ਮਿਹਰ, ਬੜੀ ਕਿਰਪਾ ਘਰ ਬਾਰ ਤੇ ਪਰਿਵਾਰ ਤੇ ਵਾਹਿਗੁਰੂ ਜੀ। ਉਹਨੇ ਇੰਨਾ ਕੁਛ ਦਿੱਤਾ ਨਾ ਕਿ ਬੱਚਿਆਂ ਨੂੰ ਸਰਕਾਰੀ ਨੌਕਰੀਆਂ ਤੱਕ ਵੱਡੇ ਵੱਡੇ ਅਫਸਰ ਬਣਾ ਦਿੱਤਾ ਵਾਹਿਗੁਰੂ ਜੀ। ਇਹ ਕੁਛ ਅਸੀਂ ਮੰਗਿਆ ਵੀ ਨਹੀਂ, ਸੁਪਨਾ ਵੀ ਨਹੀਂ ਵੇਖਿਆ ਜੋ ਸਾਨੂੰ ਬਾਬਾ ਜੀ ਨੇ ਦਿੱਤਾ ਵਾਹਿਗੁਰੂ ਜੀ। ਧੰਨ Baba Deep Singh ਜੀ ਨੇ, ਧੰਨ Baba Deep Singh ਜੀ ਨੇ।
ਤੁਸੀਂ ਦੇਖਿਆ ਕਿ ਸੰਗਤ ਦੀ ਕਿੰਨੀ ਸ਼ਰਧਾ ਭਾਵਨਾ ਹੈ। ਧੰਨ ਧੰਨ Baba Deep Singh ਜੀ ਹੀ ਮੁਖੋਂ ਤੋਂ ਜਿਹੜਾ ਕਿ ਜਪਦੇ ਨੇ, ਕਿਉਂਕਿ ਇਸ ਦਰ ਤੇ ਆ ਕੇ ਸੰਗਤਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ, ਸ਼ਰਧਾ ਭਾਵਨਾ ਪੂਰੀਆਂ ਹੁੰਦੀਆਂ ਨੇ। ਸੋ ਗੱਲਬਾਤ ਕਰਾਂਗੇ। ਵਾਹਿਗੁਰੂ ਖਾਲਸਾ ਫਤਿਹ ਜੀ। ਸੰਗਤ ਜੀ, ਤੁਸੀਂ ਇੱਥੇ ਜਿਹੜਾ ਕਿ ਹਰ ਐਤਵਾਰ ਨੂੰ ਸੰਗਤ ਜਿਹੜੀ ਕਿ ਇੱਥੇ ਸੇਵਾ ਕਰਨ ਲਈ ਵੀ ਪਹੁੰਚਦੀ, ਤੁਸੀਂ ਦੇਖਿਆ ਕਿ ਨੌਜਵਾਨ ਵੱਡੀ ਗਿਣਤੀ ਵਿੱਚ ਇੱਥੇ ਆ ਕੇ ਸੇਵਾ ਕਰਦੇ ਨੇ। ਬਾਣੀ ਪੜ੍ਹੀ ਜਾਂਦੀ ਹੈ, ਬਾਣੀ ਸਰਵਣ ਕੀਤੀ ਜਾਂਦੀ ਹੈ, ਕਿਉਂਕਿ ਸੰਗਤ ਦੀ ਆਸਥਾ ਤੁਸੀਂ ਆਪ ਦੇਖ ਸਕਦੇ ਹੋ। ਇੰਨਾ ਵੱਡਾ ਵਿਲੱਖਣ ਇਕੱਠ, ਸੰਗਤ ਦਾ ਇਕੱਠ ਤੁਸੀਂ ਆਪ ਦੇਖ ਸਕਦੇ ਹੋ, ਜਿੱਥੇ ਕਿ ਪੈਰ ਰੱਖਣ ਨੂੰ ਵੀ ਜਗ੍ਹਾ ਨਹੀਂ ਹੈ, ਕਿਉਂਕਿ ਇਸ ਦਰ ਤੇ ਹਰ ਐਤਵਾਰ ਨੂੰ ਚੁਪਹਿਰਾ ਜਾਪ ਕਰਨ ਲਈ ਦੂਰੋਂ ਦੂਰੋਂ ਸੰਗਤਾਂ ਹਾਜ਼ਰੀ ਭਰਨ ਲਈ ਪਹੁੰਚਦੀਆਂ ਨੇ। ਜਿੱਥੇ ਵੀ ਜਿਸ ਨੂੰ ਜਗ੍ਹਾ ਮਿਲਦੀ ਹੈ, ਇੱਥੇ ਆ ਕੇ ਬਾਣੀ ਸਰਵਣ ਕੀਤੀ ਜਾਂਦੀ ਹੈ, ਪੜ੍ਹੀ ਜਾਂਦੀ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਸੇਵਾਦਾਰ ਸੇਵਾ ਕਰ ਰਹੇ ਨੇ, ਜਿਵੇਂ ਜੋਤ ਦੇ ਵਿੱਚ ਛੋਟੇ ਛੋਟੇ ਲਿਫਾਫੇ ਪਾ ਕੇ ਸੰਗਤ ਨੂੰ ਦਿੱਤੇ ਜਾਂਦੇ ਨੇ। ਸੋ ਗੱਲਬਾਤ ਕਰਾਂਗੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਜਿਹੜਾ ਕਿ ਜੋਤ ਦੇ ਵਿੱਚ ਘਿਓ ਪਾਉਣ ਦੀ ਸੇਵਾ ਕੀਤੀ ਜਾਂਦੀ, ਕੀ ਕਹਿਣਾ ਚਾਹੋਗੇ? ਸੰਗਤ ਦੀਆਂ ਕਿੰਨੀਆਂ ਕੁ ਮੁਰਾਦਾਂ ਜਿਹੜੀ ਕਿ ਭਾਵਨਾ ਇੱਥੇ ਜੁੜੀਆਂ ਹੋਈਆਂ ਨੇ, ਪੂਰੀਆਂ ਹੁੰਦੀਆਂ?
ਵੇਖੋ ਜੀ, ਜਿੰਨੇ ਵੀ ਇੱਥੇ ਪੇਸ਼ੈਂਟ ਆਉਂਦੇ ਨੇ, ਜਿੰਨੇ ਹਸਪੀਟਲ ਜਿੰਨੇ ਪੇਸ਼ੈਂਟ ਆਉਂਦੇ ਨੇ, ਉਹ ਸਾਰੇ ਇੱਥੋਂ ਪ੍ਰਸ਼ਾਦ ਲੈ ਕੇ ਜਾਂਦੇ ਨੇ। ਉਹ ਸਾਰੇ ਇੱਥੋਂ ਪ੍ਰਸ਼ਾਦ ਲੈ ਕੇ ਜਾਂਦੇ ਨੇ, ਸਾਰਿਆਂ ਦੀ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਜਿੰਨੇ ਵੀ ਆਉਂਦੇ ਨੇ, ਪੇਸ਼ੈਂਟ ਆਉਂਦੇ ਨੇ, ਕਾਫੀ ਫੋਰਨ ਤੋਂ ਆ ਰਹੇ ਨੇ, ਠੀਕ ਆ ਜੀ, ਉਹ ਸਾਰੇ ਆਣ ਕੇ ਤੇ ਇੱਥੋਂ ਪ੍ਰਸ਼ਾਦ ਲੈ ਕੇ ਜਾਂਦੇ ਨੇ, ਸਾਰਿਆਂ ਦੀ ਮੁਰਾਦਾਂ ਪੂਰੀਆਂ ਹੁੰਦੀਆਂ। ਬਾਬਾ ਜੀ ਦੀ ਮਿਹਰ ਦਾ ਸਦਕਾ ਅਸੀਂ 25-30 ਸਾਲ ਮੈਨੂੰ ਚੁਪਹਿਰਾ ਕੱਟਦਿਆਂ ਹੋ ਗਏ ਆ ਜੀ। ਸਾਰੇ ਸੰਗੀ ਜਿੰਨੇ ਵੀਰ ਸਾਡੇ ਲੱਗੇ ਨੇ, ਸਾਰਿਆਂ ਨੂੰ ਕੋਈ ਨੂੰ 10 ਸਾਲ ਹੋ ਗਏ, ਕਿਸੇ ਨੂੰ 12 ਸਾਲ ਹੋ ਗਏ ਨੇ, ਠੀਕ ਆ ਜੀ। ਸਾਰਿਆਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ, ਬਾਬਾ ਜੀ ਨੇ ਸਭ ਕੁਝ ਦੇ ਦਿੱਤਾ।
ਜਿਵੇਂ ਕਿ ਸੰਗਤ ਘਿਓ ਲੈ ਕੇ ਜਾਂਦੀ ਹੈ, ਫਿਰ ਇਹਨੂੰ ਕਿਵੇਂ ਵਰਤਿਆ ਜਾਂਦਾ?
ਇਹ ਜੀ ਮਤਲਬ ਕਿ ਇਸ ਤਰ੍ਹਾਂ ਪੇਸ਼ੈਂਟ ਹੁੰਦੇ ਆ, ਕਈਆਂ ਦੇ ਘਰ 'ਚ ਲੋਕਾਂ ਦੀਆਂ ਦਰਦਾਂ ਸਹੀ ਹੁੰਦੀਆਂ ਨੇ, ਠੀਕ ਆ ਜੀ, ਦਰਦਾਂ ਸਹੀ ਹੁੰਦੀਆਂ ਨੇ। ਔਰ ਕਈ ਪੇਸ਼ੈਂਟ ਮਤਲਬ ਕਿ ਇੱਥੋਂ ਤੱਕ ਵੀ ਡਾਕਟਰ ਹੈਰਾਨ ਹੋ ਗਏ ਨੇ, ਵੀ ਡਾਕਟਰ ਵੀ ਹੈਰਾਨ ਹੋ ਗਏ ਨੇ ਵੀ ਇਹ ਜੋਤ ਦੇ ਘਿਓ ਦੇ ਵਿੱਚ ਕੀ ਆਪਣਾ ਸ਼ਕਤੀ ਵਰਤਦੀ ਆ, ਠੀਕ ਆ ਜੀ। ਪੇਸ਼ੈਂਟ ਲਾਉਂਦੇ ਨੇ ਪ੍ਰਸ਼ਾਦ, ਠੀਕ ਹੋਈ ਜਾਂਦੇ ਨੇ।
ਜਿਵੇਂ ਕਿ ਸੰਗਤ ਦੀ ਆਸਥਾ ਜੁੜੀ ਹੁੰਦੀ ਹੈ, ਵੱਡੀ ਗਿਣਤੀ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਆਉਂਦੀ ਹੈ। ਦੇਖ ਸਕਦੇ ਹਾਂ ਕਿ ਕਿਤੇ ਪੈਰ ਰੱਖਣ ਨੂੰ ਵੀ ਜਗ੍ਹਾ ਨਹੀਂ, ਬੜੀ ਆਸਥਾ ਹੈ। ਤੇ ਜਿਵੇਂ ਕਿ ਮਨੋ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਤੇ ਜਿਵੇਂ ਇੱਥੇ ਆ ਕੇ ਜਿਵੇਂ ਲਾਈਨ 'ਚ ਲੱਗ ਕੇ ਘਿਓ ਪਾਉਂਦੀਆਂ ਨੇ ਸੰਗਤਾਂ, ਕੀ ਕਹਿਣਾ ਚਾਹੋਗੇ ਕਿ ਹਰ ਐਤਵਾਰ ਨੂੰ ਸੰਗਤ ਜਿਹੜੀ ਕਿ ਵੱਧਦੀ ਜਾ ਰਹੀ ਹੈ?
ਵੇਖੋ ਜੀ, ਇਹਦੇ ਸੰਗਤ ਦੀ ਭਾਵਨਾ ਵਾ। ਤੁਸੀਂ ਵੇਖੋ ਇੰਨਾ ਇਕੱਠ ਆ ਜੀ, ਇੰਨਾ ਇਕੱਠ ਆ ਇੱਥੇ, ਇੰਨਾ ਇਕੱਠ ਹੋਣ ਦੇ ਬਾਵਜੂਦ ਵੀ ਸੰਗਤ ਲਾਈਨ 'ਚ ਆਣ ਕੇ ਆਪਣਾ ਪ੍ਰਸ਼ਾਦ ਲੈ ਰਹੀ ਆ। ਇਹ ਸੰਗਤ ਦੀ ਭਾਵਨਾ ਵਾ। ਇੱਥੇ ਤੁਸੀਂ ਵੇਖੋ ਇੰਨੀ ਸੰਗਤ ਦਾ ਕੋਈ ਹੁੱਲੜਬਾਜੀ ਨਹੀਂ ਹੈਗੀ। ਨਹੀਂ ਤੇ ਕਈ ਮੇਲਿਆਂ ਤੇ ਜਾਂਦੇ ਹਾਂ ਆਪਾਂ, ਕਈ ਥਾਵਾਂ ਤੇ ਜਾਂਦੇ ਆ ਜੀ, ਉੱਥੇ ਆਮ ਜਿੰਨੇ ਵੀ ਹੁੰਦੇ ਆ ਨਾ, ਸਾਰੇ ਹੁੱਲੜਬਾਜ਼ ਹੁੰਦੇ ਆ, ਮੰਡੀਰ ਹੁੱਲੜਬਾਜੀ ਕਰਦੀ ਆ। ਇੱਥੇ ਆਣ ਕੇ ਐ ਸ਼ਾਂਤ ਆ। ਬਾਬਾ ਜੀ ਦੀ ਸ਼ਕਤੀ ਪ੍ਰਤੱਖ ਵਰਤਦੀ ਆ ਜੀ, ਬਾਬਾ ਜੀ ਦੀ ਸ਼ਕਤੀ ਪ੍ਰਤੱਖ ਵਰਤਦੀ ਆ। ਇਹ ਇੱਥੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਜੀ।
ਤੁਸੀਂ ਦੇਖਿਆ ਕਿ ਸ਼ਰਧਾ ਭਾਵਨਾ ਸੰਗਤ ਦੀ ਬਹੁਤ ਜ਼ਿਆਦਾ। ਇੱਥੋਂ ਸੰਗਤ ਨੂੰ ਦੇਣ ਲਈ ਜਿਹੜਾ ਕਿ ਜਿਵੇਂ ਕਿ ਘਿਓ ਜੋਤ ਲਈ ਲਿਆਇਆ ਜਾਂਦਾ ਹੈ, ਸੋ ਇਹ ਘਿਓ ਨੂੰ ਥੋੜ੍ਹਾ ਥੋੜ੍ਹਾ ਦਿੱਤਾ ਸੰਗਤ ਨੂੰ ਦਿੱਤਾ ਜਾਂਦਾ ਹੈ ਤਾਂ ਜੋ ਉਹ ਇਸ ਦੀ ਵਰਤੋਂ ਕਰੇ ਤੇ ਜਿਹੜੇ ਉਹਨਾਂ ਦੇ ਦੁੱਖੜੇ ਨੇ ਉਹ ਦੂਰ ਹੋ ਸਕਣ। ਸੋ ਚੁਪਹਿਰਾ ਜਾਪ ਕਰਨ ਦੇ ਲਈ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਧੰਨ ਧੰਨ Baba Deep Singh ਦਰ ਤੇ ਸ਼ਹੀਦਗੰਜ ਗੁਰਦੁਆਰਾ ਸਾਹਿਬ ਪਹੁੰਚਦੇ ਨੇ। ਸੋ ਇਹ ਵਿਲੱਖਣ ਇਕੱਠ ਹੈ, ਇੱਥੇ ਕਣ ਕਣ ਉਸ ਪਰਮਾਤਮਾ ਦਾ ਨਾਮ ਲੈ ਰਿਹਾ ਹੈ, ਕਿਉਂਕਿ ਹਰ ਥਾਂ ਤੇ ਤੁਸੀਂ ਦੇਖੋ ਜਿੱਥੇ ਵੀ ਸੰਗਤ ਨੂੰ ਜਗ੍ਹਾ ਮਿਲਦੀ ਹੈ ਸੁਖਮਨੀ ਸਾਹਿਬ ਦੇ ਜਾਪ ਕੀਤੇ ਜਾ ਰਹੇ ਨੇ। ਸੋ ਪਰਮਾਤਮਾ ਦੇ ਨਾਲ ਲਿਵ ਜੁੜੀ ਹੋਈ ਹੈ। ਸੋ ਸਰਬੱਤ ਦਾ ਭਲਾ ਮੰਗਣ ਦੇ ਲਈ, ਅਰਦਾਸ ਕਰਨ ਦੇ ਲਈ, ਆਪਣਾ ਜੀਵਨ ਸਫਲ ਕਰਨ ਲਈ ਸੰਗਤਾਂ ਇੱਥੇ ਬਾਣੀ ਦਾ ਜਾਪ ਕਰਦੀਆਂ ਨੇ। Surkhab Tv ਤੋਂ ਗੁਰਪ੍ਰੀਤ ਸਿੰਘ ਡੱਬ ਦੀ ਖਾਸ ਰਿਪੋਰਟ, ਅੰਮ੍ਰਿਤਸਰ।